ਸੱਠ ਸਾਲਾਂ ਦਾ ਖਾਲਸਾ ਰਾਜ ਦਾ ਇਤਿਹਾਸ, ਇੱਕ ਵੀ ਦੰਗਾ ਨਹੀਂ, ਇੱਕ ਵੀ ਫਾਂਸੀ ਨਹੀਂ, ਕਿਸੇ ਧੀ ਭੈਣ ਦੀ ਵਿਪੱਤੀ ਨਹੀਂ, ਕਿਸੇ ਤਰ੍ਹਾਂ ਦਾ ਕੋਈ ਫਿਰਕਾਵਾਦ ਨਹੀਂ। ਸੱਤਰਾਂ ਪਝੱਤਰਾਂ ਸਾਲਾਂ ਦਾ ਇਸ ਦੇਸ਼ ਦਾ ਇਤਿਹਾਸ, ਦੰਗੇ, ਵਿਪੱਤੀਆਂ, ਫਿਰਕਾ ਪ੍ਰਸਤੀ ਸਭ ਸਾਡੇ ਸਾਹਮਣੇ ਆ। ਸੱਠ ਸਾਲਾਂ ਦੇ ਇਤਿਹਾਸ ਤੋਂ ਬਾਅਦ ਅਠਾਰਾਂ ਸੌ ਉਣੰਜਾ ਤੱਕ ਸਾਡੇ ਹਿੰਦੂ, ਸਾਡੇ ਮੁਸਲਮਾਨ, ਸਾਡੇ ਈਸਾਈ ਉਸ ਵੇਲੇ ਜੋ ਇਸ ਧਰਤੀ ਤੇ ਵਸਦੇ ਸੀ, ਉਹ ਪੰਜਾਬ ਪੱਖੀ ਸੋਚ ਰੱਖਦੇ ਸੀ, ਪੰਜਾਬ ਪੱਖੀ ਸੋਚਦੇ ਸੀ। ਜਦੋਂ ਸੱਤਰਾਂ ਪਝੱਤਰਾਂ ਸਾਲਾਂ ਦਾ ਆਹ ਵਰਤਾਰਾ ਚੱਲਿਆ, ਇਸ 'ਚ ਸਾਡੇ ਹਿੰਦੂ, ਕੁਛ ਸਿੱਖ ਵੀ, ਸਾਡੇ ਬਹੁਤ ਸਿੱਖ ਜਿਹੜੇ ਅੱਜ ਕਹਿ ਰਹੇ ਆ ਨਾ ਵੀ ਇਹ ਕੰਮ ਗਲਤ ਹੋਇਆ, ਜਿਹੜੇ ਇਹ ਗੱਲ ਕਹਿ ਰਹੇ ਆ, ਜਿਹੜੇ ਕਹਿ ਰਹੇ ਆ ਫਿਰਕਾ ਪ੍ਰਸਤੀ ਕਰ ਰਹੇ ਆ ਤੁਸੀਂ, ਗੱਲ ਦੀ ਸਮਝ ਹੀ ਹੈ ਨਹੀਂ ਜਿਨ੍ਹਾਂ ਨੂੰ।